ਹੈਲੋ, ਸਤਿ ਸ਼੍ਰੀ ਅਕਾਲ ਗਾਇਸ, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਮਹਿਕਪ੍ਰੀਤ ਲਈ। ਉਹ ਆਪਣੇ ਕੋਲ ਆਈ ਹੈ ਅੱਜ, ਤੇ ਤੁਸੀਂ ਉਹਦੀ ਸਾਰੀ ਵੀਡੀਓ ਦੇਖਿਓ ਤੇ ਫਿਰ ਤੁਸੀਂ ਮੇਰੀ ਗੱਲ ਵੀ ਸੁਣਿਓ, ਤੇ ਫਿਰ ਆਪਾਂ ਮਿਲਦੇ ਹਾਂ ਵੀਡੀਓ ਦੇ ਵਿੱਚ। ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਸੋਹਣਾ ਜਿਹਾ।
Hello YouTube family, I hope ਕਿ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਹਾਂਜੀ ਐਵਰੀਵਨ, ਮਾਰਨਿੰਗ ਦਾ ਟਾਈਮ ਸੀ, ਸੋ ਮੈਂ ਇੱਧਰ ਸਫਾਈ ਕਰ ਰਹੀ ਸੀ। ਸੋ ਇਹ ਰੂਟੀਨ ਮੈਂ ਕਦੇ ਵੀ ਸ਼ੇਅਰ ਨਹੀਂ ਕੀਤਾ, ਬਟ ਮੈਂ ਅੱਜ ਸ਼ੇਅਰ ਕਰ ਰਹੀ ਹਾਂ, ਜੋ ਕਿ ਮੈਂ ਰੂਮ ਤੋਂ ਸਟਾਰਟ ਕੀਤਾ। ਦੇਖ ਸਕਦੇ ਹੋ ਤੁਸੀਂ, ਮੈਂ ਸਾਰੇ ਕੰਬਲ ਆਪਣਾ ਤੈਅ ਕਰ ਦਿੱਤੇ ਸੀਗੇ। ਰੂਮ ਦੀ ਮੈਂ ਸਫਾਈ ਕਰ ਰਹੀ ਸੀਗੀ, ਜਿੱਥੇ ਅਸੀਂ ਸਾਰੀ ਫੈਮਿਲੀ ਇਕੱਠੇ ਪੈਂਦੇ ਹਾਂ ਇੱਕ ਰੂਮ 'ਚ। ਸੋ ਹਾਂਜੀ ਐਵਰੀਵਨ, ਤੁਸੀਂ ਦੇਖ ਸਕਦੇ ਹੋ ਕੰਬਲ ਇਕੱਠੇ ਕਰਨ ਤੋਂ ਬਾਅਦ ਇੱਧਰ ਜਿਹੜੇ ਵੀ ਕੱਪੜੇ ਮੈਨੂੰ ਲੱਗ ਰਹੇ ਸੀ ਵੀ ਇਹ ਧੋਣ ਵਾਲੇ ਕੱਪੜੇ ਆ ਹਨਾ, ਉਹ ਸਾਰਿਆਂ ਕੱਪੜਿਆਂ ਨੂੰ ਮੈਂ ਆਪਣਾ ਬਾਹਰ ਰੱਖ ਦਿੱਤਾ ਸੀ। ਸੋ ਹਾਂਜੀ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਮੈਂ ਆਪਣਾ ਵਲੌਗ ਸਟਾਰਟ ਕੀਤਾ ਆ ਉੱਠਣ ਸਾਰ ਹੀ, ਯਾਨੀ ਕਿ ਮੈਂ ਉੱਠਣ ਸਾਰ ਵਾਕ ਗਈ ਆਪਣਾ। ਵਾਕ ਅੱਜ ਇੱਕ ਅਰਾਊਂਡ ਗਈ ਸੀ, ਬਟ ਉਸ ਤੋਂ ਬਾਅਦ ਉੱਦਾਂ ਹੀ ਆ ਗਈ, ਕਿਉਂਕਿ ਹੁਣ ਕਾਫੀ ਦਿਨ ਹੋ ਗਏ ਮੇਰੇ ਕੋਲ ਨਾ ਇੰਨਾ ਵੀ ਨਹੀਂ ਟਾਈਮ ਵੀ ਮੈਂ ਆਪਣਾ ਵਾਕ ਲਈ ਚੱਲ ਜਾਂ।
ਮੈਂ ਤੂੰ ਇੰਨਾ ਫੇਕ ਐਕਸੈਂਸ ਲੈ ਕੇ ਕਿੱਥੋਂ ਆਉਣੀ ਆ? Hello YouTube family, I hope, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਉਮੀਦ ਤੇ ਹੋਪ ਕਿੰਨੀ ਵਾਰੀ ਤੈਨੂੰ ਕਹੀਏ, ਇੱਕ ਹੀ ਹੁੰਦਾ ਆ। ਅੱਛਾ, ਤੂੰ ਹੁਣ ਕੰਬਲਾਂ ਦੀ ਤਹਿ ਮਾਰਨੀ ਸਿਖਾਉਂਗੀ ਸਾਡੇ ਨਿਆਣਿਆਂ ਨੂੰ ਵੀ ਐਦਾਂ ਕਰਕੇ ਐਦਾਂ ਕੰਬਲਾਂ ਦੀਆਂ ਤਹਿਆਂ ਮਾਰੀ ਦੀਆਂ ਹੁੰਦੀਆਂ ਹਨਾ। ਧਿਆਨ ਨਾਲ ਮਾਰ, ਕਿਤੇ ਕੰਬਲਾਂ ਦੇ ਵਿੱਚ ਸੱਪ ਵੀ ਹੁੰਦੇ ਆ। ਆ ਮੌਸਮ ਹੀ ਇੱਦਾਂ ਦਾ ਚੱਲਦਾ ਆ। ਹੋਰ ਨਾ ਕਿਤੇ ਹੋਰ, ਪਰ ਤੈਨੂੰ ਤਾਂ ਵੱਡੇ ਵੱਡੇ ਸੱਪਾਂ ਨੇ ਕੁਛ ਨਹੀਂ ਕੀਤਾ, ਤੈਨੂੰ ਹੁਣ ਇਹ ਨਿੱਕੇ ਜਿਹੇ ਸੱਪ ਨੇ ਕੀ ਕਰ ਦੇਣਾ? ਓ ਮਾਈ ਗੋਡ। ਸੋ ਹਾਂ, ਤੁਸੀਂ ਦੇਖਿਆ ਇਹਦੀ ਵੀਡੀਓ ਸਾਰੀ। ਬਸ ਆਹ ਹੀ ਮੰਮੀ ਇਹਦੀ ਨੇ ਇਹਨੂੰ ਸਾਰਾ ਕੰਮ ਸੌਂਪ ਦਿੱਤਾ। ਦੇਖੋ ਕੰਮ ਕਿੱਦਾਂ ਕਰਦੀ ਆ ਕੁੜੀ।
ਕੁਛ ਆਪਣੇ ਲਈ ਲੈ ਆਉਂਦਾ ਹੁੰਦਾ, ਸੋ ਮੈਨੂੰ ਵੀ ਦਿੰਦਾ ਹੁੰਦਾ ਚੀਜ਼। ਤੇ ਇੱਧਰ ਮੈਂ ਮੈਕਰੋਨੀ ਪਾਉਂਦੀ ਪਾਉਂਦੀ ਨਾ ਉਹ ਪੋਲੀਥੀਨ ਮੇਰਾ ਗਰਮ ਪਾਣੀ ਦੇ ਵਿੱਚ ਡੁੱਬ ਡੱਪ ਹੋ ਗਿਆ ਸੀ, ਜਿਹਦੇ ਕਰਕੇ ਮੇਰਾ ਹੱਥ ਤੇ ਲੱਗ ਗਿਆ ਸੀ ਥੋੜ੍ਹਾ ਜਿਹਾ। ਸੋ ਹਾਂਜੀ, ਮੈਂ ਗੱਲ ਕਰ ਰਹੀ ਸੀ, ਬੋਬੀ ਆਪਣੀਆਂ ਚੀਜ਼ਾਂ ਖਾ ਲੈਂਦਾ, ਮੰਮਾ ਵੈਸੇ ਹੀ ਉਹ ਜ਼ਿਆਦਾ ਨਹੀਂ ਉਹਨਾਂ ਨੂੰ ਇੱਦਾਂ ਪਸੰਦ ਹੈਗਾ ਤੇਲ ਵਾਲੀ ਚੀਜ਼ ਕੋਈ ਵੀ, ਜਿਵੇਂ ਮੈਗੀ ਨੂਡਲ ਜ਼ਿਆਦਾ ਨਹੀਂ ਉਹ ਖਾਂਦੇ, ਖਾਂਦੇ ਆ ਪਰ ਜ਼ਿਆਦਾ ਨਹੀਂ ਖਾਂਦੇ। ਸੋ ਮੈਂ ਸਭ ਨੂੰ ਪਹਿਲਾਂ ਪੁੱਛਿਆ ਵੀ ਤੁਸੀਂ ਖਾਓਗੇ? ਉਹਨਾਂ ਨੇ ਕਿਹਾ ਨਹੀਂ, ਤੂੰ ਆਪਣੇ ਲਈ ਬਣਾ ਲੈ। ਸੋ ਥੋੜ੍ਹੀ ਜਿਹੀਆਂ ਮੈਕਰੋਨੀਆਂ ਮੈਕਰੋਨੀ ਨੂੰ ਮੈਂ ਆਪਣਾ ਉਬਾਲ ਰਹੀ ਸੀਗੀ। ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਆਪਣਾ ਸਾਰਾ ਸਮਾਨ ਮੈਂ ਰੈਡੀ ਕਰੂੰਗੀ ਜਿਹੜਾ ਵਿੱਚ ਪਾਉਣਾ ਹੈ। ਜਿੱਦਾਂ ਕਿ ਆਪਾਂ ਮੈਗੀ ਦੇ ਵਿੱਚ ਸਾਰਾ ਸਮਾਨ ਪਾਉਂਦੇ, ਸੇਮ ਹੀ ਉੱਦਾਂ ਸੇਮ ਹੀ ਉਹ ਹੋਇਆ ਯਾਰ ਰੈਸਪੀ, ਯਾਨੀ ਕਿ ਜਿਵੇਂ ਆਪਾਂ ਮੈਗੀ ਬਣਾਉਂਦੇ ਨਾ, ਉੱਦਾਂ ਹੀ ਮੈਕਰੋਨੀ ਬਣੇਗੀ, ਦੇਖ ਸਕਦੇ ਹੋ ਤੁਸੀਂ। ਸੋ ਹਾਂਜੀ, ਮੇਰਾ ਨਾ ਇੱਕ ਫੋਨ
ਕੰਬਲਾਂ ਦੀਆਂ ਤਹਿਆਂ ਲਾ ਲਈਆਂ, ਮੈਂ ਝਾੜੂ ਲਾ ਲਿਆ, ਮੈਂ ਪੋਚਾ ਲਾ ਲਿਆ, ਮੈਂ ਮੈਕਰੋਨੀ ਬਣਾਉਣ ਲੱਗੀ ਹਾਂ। ਮੈਕਰੋਨੀ ਨੂੰ ਦੇਖੋ ਕੀ ਕਹਿੰਦੀ, ਮੈਕਰੋਨੀਆਂ। ਮੈਕਰੋਨੀਆਂ ਮੈਂ ਵਾਸ਼ ਕੀਤੀਆਂ, ਮੈਂ ਸਬਜ਼ੀਆਂ ਵਾਸ਼ ਕੀਤੀਆਂ। ਵਾਸ਼ ਨਹੀਂ ਹੁੰਦਾ ਹੈਗਾ, ਅੱਛਾ। ਮੈਕਰੋਨੀਆਂ ਮੈਂ ਵਾਸ਼ ਕੀਤੀਆਂ ਅਤੇ ਫਿਰ ਮੈਂ ਹੁਣ ਬਣਾਉਣ ਲੱਗੀ ਮੈਕਰੋਨੀਆਂ। ਹੁਣ ਸਹੁਰੇ ਘਰ ਵੀ ਜਾ ਕੇ ਮੈਕਰੋਨੀਆਂ ਹੀ ਖਾਣ ਬਣਾਉਣੀਆਂ ਖਾਣੀਆਂ। ਅੱਜ ਕੱਲ੍ਹ ਦਾ ਜ਼ਮਾਨਾ ਦੇਖ ਲਓ, ਪਹਿਲਾਂ ਤਾਂ ਘਰ ਦੇ ਇੱਦਾਂ ਦੇ ਰੋਟੀ ਪਾਣੀ ਸਿਖਾਉਂਦੇ ਹੁੰਦੇ ਸੀ, ਹੁਣ ਮੰਮੀਆਂ ਸਿਖਾਉਂਦੀਆਂ ਮੈਗੀ ਬਣਾਉਣੀ ਆ, ਮੈਕਰੋਨੀ ਬਣਾਉਣੀ ਆ, ਪਾਸਤਾ ਬਣਾਉਣਾ ਆ, ਮੋਮੋਸ ਕਿੱਦਾਂ ਖਾਣੇ ਆ, ਖੇਹ ਸਵਾਹ ਕਿੱਦਾਂ ਖਾਣੀ ਆ, ਕੁਛ ਰਹਿ ਨਾ ਜਾਵੇ, ਗੂੰ ਪਾ ਲਾ ਵਿੱਚ ਕੁੱਤੇ ਕਾਲੇ ਦੀ ਲੀਂਡੀ ਪਾ ਲਾ ਨਸੀਲਾ ਦੀ।
ਸਮਾਨ ਆਪਣੇ ਘਰੇ ਪਿਆ ਹੀ ਹੁੰਦਾ ਆ, ਕੋਈ ਇਹ ਨਹੀਂ ਹੁੰਦਾ ਕਿ ਹੁਣ ਰੈਸਪੀ ਬਣਾਉਣੀ ਆਪਾਂ ਹੁਣ ਹੀ। ਸੋ ਹਾਂਜੀ ਐਵਰੀਵਨ, ਉਸ ਤੋਂ ਬਾਅਦ ਸਾਰਾ ਕੁਛ ਕੱਟਣ ਤੋਂ ਬਾਅਦ, ਰੈਡੀ ਕਰਨ ਤੋਂ ਬਾਅਦ ਮੈਂ ਉਹਦੇ 'ਚ ਪਾਣੀ ਪਾ ਦਿੱਤਾ ਸੀ, ਵਾਸ਼ ਕਰ ਲਿੱਤਾ ਸੀ ਜਿੰਨਾ ਵੀ ਸਮਾਨ ਆਪਾਂ ਚੀਰਿਆ ਸੀਗਾ। ਸੋ ਵਿੱਚ ਮੈਂ ਆਲੂ ਐਡ ਨਹੀਂ ਕੀਤੇ ਸੀ। ਹੁਣ ਇਹਦੇ 'ਚ ਨਾ ਕਹਿ ਦਿਓ ਕਿ ਮੈਂ ਕਿ ਤੂੰ ਆਲੂ ਪਾਣੀ। ਇਹਦੇ ਸਾਈਡ ਮੈਂ ਸਾਰਾ ਮਸਾਲਾ ਕੱਢ ਲਿਆ ਸੀਗਾ ਇੱਕ ਪਲੇਟ 'ਚ। ਸੋ then ਹੁਣ ਇਹ ਫਿਰ ਨਾ ਕਹਿ ਦਿਓ ਕਿ ਮੈਂ ਕਿ ਇਹਦੇ 'ਚ ਵੀ ਆਲੂ ਪਾਣੇ ਆ। ਇਹਦੇ 'ਚ ਨਹੀਂ ਮੈਂ ਆਲੂ ਪਾਏ, ਇਹ ਓਨਲੀ ਗੰਢੇ ਹੀ ਹੈ, ਗੰਢੇ ਆ, ਮਿਰਚਾਂ ਆ, ਧਨੀਆ ਆ, ਟਮਾਟਰ ਆ। Then ਮੈਂ ਕੜਾਈ ਛੋਟੀ 'ਚ ਬਣਾਉਂਗੀ ਅੱਜ, ਕਿਉਂਕਿ ਆਪਣੇ ਲਈ ਬਣਾਉਣੀ ਸੀ ਨਾ, ਇਸ ਕਰਕੇ ਛੋਟੀ ਕੜਾਈ ਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਪਾ ਲਿਆ। ਤੇਲ ਗਰਮ ਹੋਣ ਤੋਂ ਬਾਅਦ ਮੈਂ ਵਿੱਚ ਜਿਹੜਾ ਵੀ ਸਮਾਨ, ਇੱਧਰਲੀ ਸਾਈਡ ਦੇਖ ਸਕਦੇ ਹੋ ਮੈਕਰੋਨੀ ਨੂੰ।
ਉੱਦਾਂ ਇੰਨਾ ਹੋ ਗਿਆ ਵੀ ਕੁੜੀ ਨੇ ਭੱਜ ਕੇ ਸਬਜ਼ੀ ਪਾਣੀ ਮਤਲਬ ਮੰਮੀ ਨਾਲ ਹੱਥ ਵਟਾਉਣ ਲੱਗ ਗਈ ਹੈ ਨਾ। ਹੁਣ ਜੇ ਨਾ ਅਗਲੀ ਵਾਰ ਨੂੰ ਭੱਜੂਗੀ, ਉਹਨੂੰ ਸੁੱਖ ਹੋ ਜੂ ਮਾੜਾ ਮੋਟਾ ਹੈ ਨਾ। ਚੱਲ ਲਵ ਲਵਪ੍ਰੀਤ ਨੂੰ ਤਾਂ ਹੋਇਆ ਨਹੀਂ ਸੁੱਖ, ਹੁਣ ਅਗਲੇ ਨੂੰ ਹੋ ਜੂ। ਹੁਣ ਕਿਹਨੇ ਭੱਜਣਾ? ਸਤਿਗੁਰ ਨਾ? ਹਾਏ ਸੌਰੀ ਬਾਬਾ ਜੀ, ਸਤਿਗੁਰ ਜੀ ਤੁਹਾਡਾ ਨਹੀਂ ਕਹਿੰਦੇ। ਰਿੰਪਲ ਵੀਰ ਦੇ ਕਹਿਣ ਖੁਣੋਂ ਪੱਪੂ ਨਾ ਭੱਜਣਾ ਹੁਣ ਤੂੰ, ਹੈਂ, ਜਾਂ ਹਰਮਨ ਨਾ? ਹਟਣਾ ਨਹੀਂ ਇਹਨੇ, ਇਹਨੇ ਬੰਦੇ ਦੀ ਧੀ ਨਹੀਂ ਬਣਨਾ ਹੈਗਾ, ਕਿਉਂਕਿ ਇਹਦੀ ਮੰਮੀ ਨੂੰ ਇਹਦੀ ਸ਼ਹਿ ਹੈ ਨਾ, ਇਹ ਸਾਰਾ ਕੁਛ ਇਹਦੀ ਮੰਮੀ ਕਰਾਉਂਦੀ ਆ। ਜੇ ਇਹਦੀ ਮੰਮੀ ਇੱਦਾਂ ਸ਼ਹਿ ਦੇਣੋਂ ਹਟ ਜਾਵੇ ਤਾਂ ਆਪਣੇ ਆਪ ਹੀ ਹਟ ਜੂਗੀ। ਜੇ ਨਾ ਇਹਦੀ ਮੰਮੀ ਥੋੜ੍ਹੀ ਜਿਹੀ ਸਿਆਣੀ ਹੁੰਦੀ ਤਾਂ ਇਹਨੇ ਇੱਥੇ ਤੱਕ ਨੌਬਤ ਹੀ ਨਹੀਂ ਸੀ ਆਉਣੀ। ਉਹ ਤਾਂ ਆਪ ਹਜੇ ਮਹਿੰਦੀਆਂ ਲਾਉਂਦੀ ਆ, ਹਰੇ ਰੰਗ ਦੀਆਂ ਨਹੁੰ ਪਾਲਸ਼ਾਂ ਲਾਉਂਦੀ ਹੱਥਾਂ 'ਤੇ, ਤਾਂ ਆਪ ਕੁੜੀ ਬਣ ਬਣ ਕੇ ਬਹਿੰਦੀ ਆ। ਇਹ ਕੀ ਕਰੂਗੀ ਹੈ ਨਾ? ਜਿਹੋ ਜਿਹੀ ਕੋਕੋ ਉਹੋ ਜਿਹੀ ਕੋਕੋ ਦੇ ਬੱਚੇ ਹੈ ਨਾ। ਧੀਆਂ ਮਾਵਾਂ 'ਤੇ ਜਾਂਦੀਆਂ ਹੁੰਦੀਆਂ ਆ।
ਐਵੇਂ ਤਾਂ ਨਹੀਂ ਕਹਿ ਦਿੰਦੇ ਸੀ ਇਹ ਅੱਗੇ ਰਿਸ਼ਤਾ ਕਰਨਾ, ਕਹਿਣਾ ਕੁੜੀ ਦੀ ਨਾਨੀ ਦਾ ਕਰੈਕਟਰ ਦੇਖੋ, ਫੇਰ ਪਤਾ ਲੱਗ ਜੂਗਾ ਵੀ ਕੁੜੀ ਬਸੂਗੀ ਜਾਂ ਨਹੀਂ ਬਸੂਗੀ। ਹੁਣ ਨਾਨੀ ਤਾਂ ਮਹੀਨੇ ਦਾ ਕਿਰਾਇਆ ਮੰਗਣ ਡਈ ਆ, ਹੋਰ ਕਿਸੇ ਤੋਂ ਕੀ ਅੰਦਾਜ਼ਾ ਲਾ ਸਕਦੇ ਆ। ਚਲੋ ਗਾਇਜ਼, ਇਹਨਾਂ ਨੇ ਤਾਂ ਇੱਦਾਂ ਹੀ ਰਹਿਣਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਅਤੇ ਸੋਹਣਾ ਜਿਹਾ ਕਮੈਂਟ ਕਰਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Okay, bye.